ਤੁਸੀਂ ਦੇਖ ਲਓ ਕਿੰਨੇ ਬੇਸ਼ੁਕਰੀਏ ਹੋ ਗਏ ਨੇ। ਇਹ ਰੱਬ ਦਾ ਸ਼ੁਕਰ ਵੀ ਨਹੀਂ ਕਰਦੇ। ਪਰਮਾਤਮਾ ਨੇ ਇਹਨਾਂ ਨੂੰ ਬੰਦੇ ਜੂਨੀ ਪਾਇਆ, ਬੰਦੇ ਜੂਨੀ ਦਿੱਤੀ, ਪਰ ਇਹ ਗਧੇ ਬਣ ਕੇ ਚੱਲੇ, ਪੁੱਠੇ ਚੱਲੇ। ਤਾਂ ਕਰਕੇ ਇਹਨਾਂ ਦੀਆਂ ਪੁੱਠੀਆਂ ਫੋਟੋਆਂ ਕੀਤੀਆਂ ਨੇ ਕਿ ਹਮੇਸ਼ਾ ਇਹਨਾਂ ਨੇ ਪੁੱਠੇ ਹੀ ਫੈਸਲੇ ਲਏ ਨੇ। ਆਹ ਹੁਣ ਤੁਹਾਨੂੰ ਅੱਗੇ ਸਾਰੇ ਇਹ ਸਬੂਤ ਦਿਖਾਉਨੇ ਆ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਗੰਦੀਆਂ ਕਰਤੂਤਾਂ ਕੀਤੀਆਂ ਨੇ, ਇਹ ਕਿਹੜੀਆਂ-ਕਿਹੜੀਆਂ ਗੰਦੀਆਂ ਕਰਤੂਤਾਂ ਕਰ ਰਹੇ ਨੇ। ਪਰ ਜਿੰਨੀਆਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨੇ ਪੂਰੀ ਦੁਨੀਆ ਤੇ, ਉਹ ਹਮੇਸ਼ਾ ਇਹੀ ਕਹਿੰਦੀਆਂ ਨੇ ਕਿ ਜੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਊਗਾ। ਅਸੀਂ ਉਹ ਫੈਸਲੇ ਵੱਲ ਦੇਖ ਰਹੇ ਹਾਂ ਕਿ ਉਹ ਕੀ ਫੈਸਲੇ ਲੈਂਦੇ ਨੇ। ਹੁਣ ਅਕਾਲ ਤਖਤ ਸਾਹਿਬ ਦੇ ਉੱਤੇ ਕਬਜ਼ਾ ਕਿੰਨਾਂ ਦਾ, ਉਹ ਤੁਹਾਨੂੰ ਸਭ ਨੂੰ ਪਤਾ ਕਿ ਬਾਦਲ ਕੰਜਰਾਂ ਦਾ ਤੇ ਭਾਰਤੀ ਹਕੂਮਤ ਦਾ, ਉਹਨਾਂ ਦਾ ਕਬਜ਼ਾ। ਜਿਵੇਂ ਭਾਰਤੀ ਹਕੂਮਤ ਕਹਿੰਦੀ ਆ ਉਵੇਂ ਹੀ ਇਹ ਫੈਸਲੇ ਲੈਂਦੇ ਨੇ, ਕਿਉਂਕਿ ਇਹਨਾਂ ਦੀ ਕੋਈ ਔਕਾਤ ਨਹੀਂ, ਕਿਉਂਕਿ ਇਹ ਫੈਸਲੇ ਲੈ ਲੈਣ, ਇਹਨਾਂ ਦੀ ਕੋਈ ਔਕਾਤ ਨਹੀਂ। ਹੁਣ ਜਿਹੜੇ ਦੁਨੀਆ ਤੇ ਬਾਕੀ ਗੁਰਦੁਆਰੇ ਨੇ, ਉਹਨਾਂ ਦੀ ਵੀ ਕਮੇਟੀਆਂ ਦੀ ਕੋਈ ਔਕਾਤ ਨਹੀਂ, ਕਿਉਂਕਿ ਉਹਨਾਂ ਦੀ ਔਕਾਤ ਕਿਉਂ ਨਹੀਂ ਬਈ? ਇੱਥੇ ਤਾਂ ਕਬਜ਼ਾ ਬਾਦਲਾਂ ਦਾ ਜਿਹੜਾ ਅਕਾਲ ਤਖਤ ਸਾਹਿਬ ਆ, ਪਰ ਜਿਹੜੇ ਬਾਕੀ ਦੁਨੀਆ ਤੇ ਗੁਰਦੁਆਰੇ ਨੇ ਉੱਥੇ ਕਿਹਦਾ ਕਬਜ਼ਾ? ਉੱਥੇ ਕਿਹਦਾ ਕਬਜ਼ਾ? ਉੱਥੇ ਵੀ ਭਾਰਤੀ ਹਕੂਮਤ ਦਾ ਹੀ ਕਬਜ਼ਾ, ਕਿਉਂਕਿ ਜਿਹੜੇ ਉਹ ਗੁਰੂ ਘਰਾਂ ਦੇ ਪੂਰੀ ਦੁਨੀਆ ਤੇ ਪ੍ਰਧਾਨ ਬਣਦੇ ਨੇ, ਉਹਨਾਂ ਨੂੰ ਪ੍ਰਧਾਨ ਚੁਣਦਾ ਕੌਣ? ਕੌਣ ਚੁਣਦਾ? ਕਿਉਂਕਿ ਉਹ ਵੀ ਸਾਰੇ ਸਰਕਾਰੀ ਨੇ, ਭਾਰਤੀ ਹਕੂਮਤ ਦੇ ਹੀ ਏਜੰਟ ਨੇ, ਗੁੰਡੇ ਵੀ ਕਹਿ ਸਕਦੇ ਹੋ, ਗੁੰਡੇ ਨੇ, ਕਿਉਂਕਿ ਫੈਸਲੇ ਉਹ ਵੀ ਨਹੀਂ ਲੈ ਸਕਦੇ, ਉਹ ਫੈਸਲੇ ਨਹੀਂ ਲੈ ਸਕਦੇ। ਨਹੀਂ ਜੀ, ਉਹ ਦੇਖਦੇ ਰਹਿੰਦੇ ਨੇ ਕਿ ਜੇ ਸਰਕਾਰ ਕਹੂਗੀ ਤਾਂ ਅਸੀਂ ਫੈਸਲੇ ਲਵਾਂਗੇ। ਇਹ ਤੁਹਾਨੂੰ ਸਬੂਤ ਦਿਖਾ ਦਿੰਨੇ ਆ, ਇਹ ਐਵੇਂ ਨਹੀਂ ਬੋਲਦੇ, ਤੁਹਾਨੂੰ ਅੱਗੇ ਸਬੂਤ ਦਿਖਾਉਨੇ ਆ ਤੇ ਉਹ ਤੁਸੀਂ ਸਬੂਤ ਦੇਖ ਲੈਣਾ। ਇਹ ਫੈਸਲੇ ਨਹੀਂ ਲੈ ਸਕਦੇ, ਪਰ ਇੱਕ ਚੀਜ਼ ਜ਼ਰੂਰ ਆ, ਇਹਨਾਂ ਨੂੰ ਅੱਜ ਦਿਖਾਉਨੇ ਆ ਕਿ ਹਮੇਸ਼ਾ ਦੁਨੀਆ ਤੇ ਸੱਚ ਜਿਉਂਦਾ ਰਹਿੰਦਾ। ਜੇ ਕਿਤੇ ਤੁਸੀਂ ਸੱਚ ਮੰਨ ਲੈਂਦੇ, ਸੱਚ ਦੇ ਮਗਰ ਲੱਗ ਲੈਂਦੇ, ਗੁਰਬਾਣੀ ਨੂੰ ਮੰਨ ਲੈਂਦੇ, ਗੁਰਬਾਣੀ ਦੇ ਮਗਰ ਲੱਗ ਜਾਂਦੇ, ਅੱਖਰ ਨਾ ਸਮਝਦੇ ਕਿ ਪੜ੍ਹ ਪੜ੍ਹ ਕੇ ਤੁਸੀਂ ਸਮਝਿਆ ਕਿ ਅੱਖਰ ਨੇ ਜੀ, ਪੜ੍ਹ ਲਓ, ਪੜ੍ਹ ਕੇ ਅੱਗੇ ਸੁਣਾ ਦਿਓ। ਇਹੀ ਕੁਛ ਤੁਸੀਂ ਕੀਤਾ, ਸੱਚ ਨੂੰ ਮੰਨਿਆ ਨਹੀਂ। ਜੇ ਤੁਸੀਂ ਸੱਚ ਨੂੰ ਮੰਨ ਲੈਂਦੇ ਨਾ, ਪੂਰੀ ਦੁਨੀਆ ਦਾ ਸਿਰ ਝੁਕਣਾ ਸੀ ਤੁਹਾਡੇ ਅੱਗੇ, ਤੁਹਾਡੀ ਬਹੁਤ ਹੀ ਜ਼ਿਆਦਾ ਇੱਜ਼ਤ ਹੋਣੀ ਸੀ। ਇਹ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ, ਸੋਨੂੰ ਬੋਲ ਰਿਹਾ ਅੱਜ, ਤੁਹਾਨੂੰ ਗਧੇ, ਕੁੱਤੇ, ਸੂਰ ਇਹ ਨਹੀਂ ਬਣਨਾ ਪੈਣਾ ਸੀ, ਕਿਉਂਕਿ ਅੱਜ ਤੁਹਾਡੀਆਂ ਫੋਟੋਆਂ ਲਾ ਲਾ ਕੇ ਦੁਨੀਆ ਦੇ ਸਾਹਮਣੇ ਤੁਹਾਨੂੰ ਦਲੀਲ ਕੀਤਾ ਜਾਂਦਾ, ਤੁਹਾਡੀ ਬੇਇੱਜ਼ਤੀ ਕੀਤੀ ਜਾਂਦੀ ਆ, ਤੁਹਾਡੇ ਬੱਚਿਆਂ ਦੇ ਸਾਹਮਣੇ ਤੁਹਾਡੀ ਬੇਇੱਜ਼ਤੀ ਕੀਤੀ ਜਾਂਦੀ ਆ, ਕਿਉਂਕਿ ਤੁਹਾਨੂੰ ਕੁੱਤੇ, ਬਿੱਲੇ, ਗਧੇ, ਸੂਰ ਬਣਾਇਆ ਜਾਂਦਾ। ਤੁਹਾਨੂੰ ਇੱਕੋ ਹੀ ਸਵਾਲ ਪੁੱਛਿਆ ਜਾਂਦਾ ਕਿ ਦੱਸੋ, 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 ਜਿਹਦੇ ਤੇ ਜੁੱਤੀ ਲਾਈ ਆ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਦੂਜੇ ਪਾਸੇ ਦਿਖਾਇਆ ਜਾਂਦਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਇੱਕ ਤੁਹਾਨੂੰ ਦਿਖਾਇਆ ਜਾਂਦਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ, ਜੋ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ 1930 ਤੋਂ ਪਹਿਲਾਂ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਜੋ ਬਖਸ਼ਿਆ ਸੀ ਆਪਣੇ ਖਾਲਸੇ ਨੂੰ, ਜੋ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ, ਉਹ ਨਿਸ਼ਾਨ ਸਾਹਿਬ ਨੂੰ ਤਾਰਿਆ ਬ੍ਰਿਟਿਸ਼ ਹਕੂਮਤ ਨੇ, ਗੁੰਡਿਆਂ ਨੇ। ਕਿਉਂ ਤਾਰਿਆ? ਕਿਉਂਕਿ ਜਦੋਂ ਵੀ ਕੋਈ ਮੁਲਕ ਦੂਜੇ ਮੁਲਕ ਤੇ ਕਬਜ਼ਾ ਕਰਦਾ, ਪਹਿਲਾਂ ਉਹਨਾਂ ਦੀਆਂ ਨਿਸ਼ਾਨੀਆਂ ਖਤਮ ਕਰਦਾ, ਉਹਨਾਂ ਦੇ ਨਿਸ਼ਾਨ ਖਤਮ ਕਰਦਾ। ਇਵੇਂ ਜਿਵੇਂ ਸਾਡੇ ਗੁਰੂਆਂ ਦੇ ਨਿਸ਼ਾਨ ਖਤਮ ਕੀਤੇ ਬ੍ਰਿਟਿਸ਼ ਹਕੂਮਤ ਨੇ। ਤੁਸੀਂ ਅੱਜ ਤੀਕਰ ਉਹ ਨਿਸ਼ਾਨ ਸਾਹਿਬ ਨਹੀਂ ਗੁਰੂਆਂ ਦਾ ਚੜ੍ਹਾ ਸਕੇ ਗੁਰਦੁਆਰਿਆਂ ਤੇ। ਅੱਜ ਤੁਹਾਨੂੰ ਲਲਕਾਰ ਕੇ ਬੋਲਦੇ ਆ ਕਿ ਜੁੱਤੀ ਲਾਉਂਦੇ ਆ ਅਸੀਂ ਬ੍ਰਿਟਿਸ਼ ਹਕੂਮਤ ਦੇ ਝੰਡੇ ਉੱਤੇ, ਉਹ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਉੱਤੇ ਜੁੱਤੀ ਲਾਉਂਦੇ ਆ। ਉਹ ਝੰਡਾ ਤੁਸੀਂ ਗੁਰਦੁਆਰਿਆਂ 'ਚ ਚੜ੍ਹਾਇਆ। ਆਹ ਦੇਖੋ, ਤੁਹਾਡੇ ਸਾਹਮਣੇ ਜੁੱਤੀ ਲਾਉਂਦੇ ਆ। ਕੋਈ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ ਬੋਲਦੀ ਆ ਵੀ ਕਿਉਂ ਜੁੱਤੀ ਲਾਉਂਦੇ ਹੋ ਤੁਸੀਂ? ਇਹ ਸਾਡੇ ਗੁਰਦੁਆਰੇ 'ਚ ਝੰਡਾ ਚੜ੍ਹਾਇਆ ਹੋਇਆ, ਇਹ ਤੇ ਜੁੱਤੀ ਕਿਉਂ ਲਾਉਂਦੇ ਹੋ? ਉਹ ਤੁਸੀਂ ਬੋਲਦੇ ਹੋ ਕਿਉਂਕਿ ਝੂਠੇ ਹੋ। ਕੀ ਬੋਲੋ? ਕਦੇ ਝੂਠਾ ਵੀ ਬੋਲਦਾ ਹੁੰਦਾ, ਕਦੇ ਕੋਈ ਬੇਈਮਾਨ ਵੀ ਬੋਲਦਾ ਹੁੰਦਾ, ਕਦੇ ਕੋਈ ਬੇਗੈਰਤ ਵੀ ਬੋਲਦਾ ਹੁੰਦਾ, ਕਦੇ ਕੋਈ ਬੇਸ਼ਰਮ ਵੀ ਬੋਲਦਾ ਹੁੰਦਾ, ਕਦੇ ਕੋਈ ਬੇਹਯਾ ਵੀ ਬੋਲਦਾ ਹੁੰਦਾ। ਇਹ ਕੁਆਲਟੀਆਂ ਤੁਹਾਡੇ ਵਿੱਚ ਨੇ ਅੱਜ, ਇਹ ਕੁਆਲਟੀਆਂ ਤੁਹਾਡੇ ਵਿੱਚ ਨੇ, ਤਾਂ ਤੁਸੀਂ ਬੋਲਦੇ ਨਹੀਂ, ਜੁੱਤੀ ਲਾਈ ਤੇ ਵੀ ਨਹੀਂ ਬੋਲਦੇ। ਬੇਗੈਰਤ ਹੋ, ਬੇਗੈਰਤ ਹੋ, ਬੇਸ਼ੁਕਰੀਏ ਹੋ, ਕਿਉਂਕਿ ਪ੍ਰਮਾਤਮਾ ਦਾ ਸ਼ੁਕਰ ਨਹੀਂ ਤੁਸੀਂ ਕੀਤਾ, ਨਹੀਂ ਬੋਲੇ। ਅੱਜ ਤੁਹਾਡੀ ਬੇਇੱਜ਼ਤੀ ਹੋ ਰਹੀ ਆ ਪੂਰੀ ਦੁਨੀਆ ਤੇ, ਕਿਉਂਕਿ ਸੱਚ ਦਾ ਕਬਜ਼ਾ ਪੂਰੀ ਦੁਨੀਆ ਤੇ। ਅੱਜ ਵੀ ਸੱਚ ਹੈਗਾ, ਇਹ ਤੁਹਾਨੂੰ ਦਿਖਾਤਾ ਕਿ ਅੱਜ ਵੀ ਸੱਚ ਹੈਗਾ। ਦੇਖੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅੱਜ ਵੀ ਦੁਨੀਆ ਤੇ ਆ। ਦੇਖੋ, ਦੇਖੋ ਆਪਣੀਆਂ ਅੱਖਾਂ ਦੇ ਨਾਲ। ਦੂਜੇ ਪਾਸੇ ਪਟਿਆਲੇ ਵਾਲੇ ਝੰਡੇ ਦੇ ਉੱਪਰ ਜੁੱਤੀਆਂ ਲੱਗ ਰਹੀਆਂ ਨੇ, ਕੋਈ ਬੋਲਦਾ ਦੁਨੀਆ ਤੇ? ਇਹ ਆ ਸੱਚ ਦਾ ਕਬਜ਼ਾ। ਸੱਚ ਹਮੇਸ਼ਾ ਜਿਉਂਦਾ ਰਹਿੰਦਾ, ਝੂਠ ਦਾ ਹਮੇਸ਼ਾ ਖਾਤਮਾ ਹੁੰਦਾ, ਝੂਠ ਬੋਲਣ ਵਾਲਿਆਂ ਦਾ ਖਾਤਮਾ ਹੁੰਦਾ, ਝੂਠ ਬੋਲਣ ਵਾਲਿਆਂ ਦਾ ਖਾਤਮਾ ਹੁੰਦਾ। ਜਿਨ੍ਹਾਂ ਨੇ ਝੂਠੇ ਝੰਡੇ ਨੂੰ ਨਿਸ਼ਾਨ ਸਾਹਿਬ ਬਣਾ ਕੇ ਪੇਸ਼ ਕੀਤਾ ਗੁਰਦੁਆਰਿਆਂ ਦੇ ਵਿੱਚ, ਅੱਜ ਉਹਨਾਂ ਦਾ ਖਾਤਮਾ ਹੁੰਦਾ, ਅੱਜ ਉਹਨਾਂ ਦਾ ਖਾਤਮਾ ਹੁੰਦਾ, ਅੱਜ ਉਹਨਾਂ ਦਾ ਖਾਤਮਾ ਹੋ ਗਿਆ, ਖਾਤਮਾ ਹੋ ਗਿਆ, ਕਿਉਂਕਿ ਬੋਲਦੇ ਨਹੀਂ। ਜਦ ਨਾ ਬੋਲੇ ਸਮਝ ਲਓ ਕਿ ਖਾਤਮਾ ਹੋ ਗਿਆ, ਉਹ ਖਤਮ ਹੋ ਚੁੱਕੇ ਨੇ, ਉਹਨਾਂ ਦਾ ਖਾਤਮਾ ਹੋ ਗਿਆ। ਅੱਜ ਤੁਹਾਡਾ ਖਾਤਮਾ ਹੋ ਗਿਆ ਪੂਰੀ ਦੁਨੀਆ ਦੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ। ਅੱਜ ਸੱਚ ਦਾ ਬੋਲਬਾਲਾ ਪੂਰੀ ਦੁਨੀਆ ਦੇ ਸਾਹਮਣੇ, ਅੱਜ ਝੂਠ ਮਰ ਗਿਆ ਇਸ ਦੁਨੀਆ ਦੇ ਸਾਹਮਣੇ। ਝੂਲਦਾ ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪਵਿੱਤਰ ਨਿਸ਼ਾਨ ਸਾਹਿਬ, ਓਏ ਪਟਿਆਲੇ ਵਾਲੇ ਕੰਜਰਾਂ ਦੇ ਝੰਡਿਆਂ ਦੇ ਉੱਤੇ ਲੱਗ ਰਹੀਆਂ ਨੇ ਨਾ ਜੁੱਤੀਆਂ। ਅੱਜ ਕੋਈ ਮੁਰਦਾ ਬੋਲਦਾ ਇਸ ਦੁਨੀਆ ਤੇ? ਨਹੀਂ ਬੋਲਦਾ, ਕਿਉਂਕਿ ਮੁਰਦੇ ਕਦੇ ਨਹੀਂ ਬੋਲਦੇ ਹੁੰਦੇ। ਸੱਚ ਹੀ ਹਮੇਸ਼ਾ ਗੱਜਦਾ ਦੁਨੀਆ ਦੇ ਉੱਤੇ। ਜੇ ਤੁਸੀਂ ਸੱਚੇ ਬਣਦੇ ਤਾਂ ਪੂਰੀ ਦੁਨੀਆ ਦਾ ਸਿਰ ਝੁਕਣਾ ਸੀ ਤੁਹਾਡੇ ਅੱਗੇ। ਅੱਜ ਵੀ ਤੁਸੀਂ ਸੱਚੇ ਬਣ ਜਾਓ, ਉਹ ਦਿਨ ਦੂਰ ਨਹੀਂ ਜਦ ਦੁਨੀਆ ਦਾ ਸਿਰ ਝੁਕੇਗਾ ਤੁਹਾਡੇ ਅੱਗੇ। ਸੱਚੇ ਬਣ ਕੇ ਤਾਂ ਦੇਖੋ, ਕਿਉਂ ਤੁਸੀਂ ਹਰਾਮੀ ਬਣ ਚੁੱਕੇ ਹੋ, ਕਿਉਂ ਤੁਸੀਂ ਬੇਸ਼ੁਕਰੀਏ ਬਣ ਚੁੱਕੇ ਹੋ, ਕਿਉਂ ਤੁਸੀਂ ਬੇਹਯਾ ਬਣ ਚੁੱਕੇ ਹੋ, ਕਿਉਂ ਤੁਸੀਂ ਬੇਸ਼ਰਮ ਬਣ ਚੁੱਕੇ ਹੋ। ਹੁਣ ਗੁਰੂ ਦੀਏ ਸੰਗਤੇ ਸੋਨੂੰ ਪੂਰਾ ਇਤਿਹਾਸ ਦਿਖਾਉਂਦੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਪਵਿੱਤਰ ਨਿਸ਼ਾਨ ਸਾਹਿਬ ਦਾ ਤੇ ਪਵਿੱਤਰ ਖੰਡੇ ਦਾ। ਆਓ ਦੇਖੀਏ।
ਹੁਣ ਤੁਹਾਡੇ ਸਾਹਮਣੇ ਸਬੂਤ ਦਿਖਾਉਂਦੇ ਆ। ਤੁਸੀਂ ਇੱਕ ਪਾਸੇ ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਹ ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਹੁਣ ਦੂਜੇ ਪਾਸੇ ਜਿਹਦੇ ਤੇ ਕ੍ਰਾਸ ਮਾਰਿਆ ਜਾਂਦਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ, ਕਿਉਂਕਿ ਬ੍ਰਿਟਿਸ਼ ਹਕੂਮਤ ਦਾ ਇਹ ਲੋਗੋ ਆ, ਪਟਿਆਲੇ ਵਾਲੇ ਰਾਜਿਆਂ ਨੂੰ ਦਿੱਤਾ ਗਿਆ ਸੀ। ਉਹਨਾਂ ਨੇ ਆਪਣੇ ਝੰਡਿਆਂ ਤੇ ਪਟਿਆਲੇ ਵਾਲੇ ਰਾਜਿਆਂ ਨੇ ਲਾਇਆ ਸੀ।
ਅੱਜ ਉਹ ਪਟਿਆਲੇ ਵਾਲੇ ਰਾਜੇ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਝੰਡਿਆਂ ਤੇ ਲਾਇਆ ਜਾਂਦਾ, ਇਸ ਨੂੰ ਖੰਡਾ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ। ਇਹ 1930 ਤੋਂ ਬਾਅਦ ਦੇ ਵਿੱਚ ਇਹ ਕੁਰਹਿਤ ਸ਼ੁਰੂ ਕੀਤੀ ਗਈ ਸੀ ਸਰਕਾਰ ਵੱਲੋਂ, ਕਿਉਂਕਿ ਸਰਕਾਰਾਂ ਚਾਹੁੰਦੀਆਂ ਸੀ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਨਾ ਚੜ੍ਹਿਆ ਰਹੇ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਤੁਸੀਂ ਦੇਖੋ, ਗੁਰੂ ਦੀ ਇਹ ਸੰਗਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਕਿ 1930 ਤੋਂ ਪਹਿਲਾਂ, ਆਹ ਵੀਡੀਓ ਦਾ ਕਲਿੱਪ ਵੀ ਦੇਖ ਲਓ ਤੇ ਫੋਟੋਆਂ ਵੀ ਦੇਖ ਲਓ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਨੀਲੇ ਰੰਗ ਦਾ ਹੁੰਦਾ ਸੀ, ਫਿਰ ਚਿੱਟਾ ਕਰ ਦਿੱਤਾ, ਚਿੱਟੇ ਤੋਂ ਬਾਅਦ ਫਿਰ ਪੀਲਾ ਕਰ ਦਿੱਤਾ, ਹਟਾ ਦਿੱਤਾ। ਅੱਜ ਪੰਜਾਬ ਦੇ ਨੌਜਵਾਨੋ, ਦੇਸਾਂ ਪ੍ਰਦੇਸਾਂ ਦੇ ਵਿੱਚ ਵੱਸਦੇ ਹੋ, ਬਹੁਤ ਹੀ ਪੜ੍ਹੇ ਲਿਖੇ ਹੋ, ਤੁਸੀਂ ਕਲਰਾਂ ਦਾ ਇਤਿਹਾਸ ਵੀ ਪੜ੍ਹ ਲਵੋ ਕਿ 16ਵੀਂ ਸਦੀ ਦੇ ਵਿੱਚ ਕਿਹੜੇ-ਕਿਹੜੇ ਰੰਗ ਹੁੰਦੇ ਸੀ, ਕੀ ਕਲਰ ਕੱਪੜੇ ਆ ਗਏ ਸੀ ਉਹ ਸਦੀ ਦੇ ਵਿੱਚ, ਕਿਹੜੇ-ਕਿਹੜੇ ਰੰਗ ਹੁੰਦੇ ਸੀ। ਪਰ ਜੇ ਤੁਸੀਂ ਰੰਗ ਦੇਖਦੇ ਹੋ ਤਾਂ ਰੰਗ ਉਹ ਸਮਿਆਂ ਦੇ ਵਿੱਚ ਸਭ ਤੋਂ ਪਹਿਲਾਂ ਚਿੱਟਾ ਰੰਗ ਸੀ ਤੇ ਨੀਲਾ ਰੰਗ ਆਇਆ, ਕਾਲਾ ਰੰਗ ਆਇਆ, ਇਹੀ ਕਲਰ ਹੁੰਦੇ ਸੀ 16ਵੀਂ ਸਦੀ ਤੀਕਰ। ਉਸ ਤੋਂ ਬਾਅਦ ਬਾਕੀ ਰੰਗ ਆਏ ਨੇ। ਇਹ ਰੰਗ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ, ਸਾਡੇ ਨਿਸ਼ਾਨ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ। ਅੱਜ ਉਹ ਨਿਸ਼ਾਨ ਸਾਹਿਬ ਠੀਕ ਨਹੀਂ ਕੀਤੇ ਜਾਂਦੇ, ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ ਚੜ੍ਹਾਏ ਜਾਂਦੇ। ਕਿਹੜਾ ਯੁੱਗ ਆ? ਹੁਣ ਨੌਜਵਾਨੋ, ਤੁਸੀਂ ਇਹ ਸੇਵਾ ਕਰ ਸਕਦੇ ਹੋ, ਤੁਹਾਡੇ 'ਚ ਪਾਵਰ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁਰਦੁਆਰਿਆਂ ਦੀਆਂ ਕਮੇਟੀਆਂ ਕੋਲੇ ਪਹੁੰਚਦੀ ਕਰਕੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹਿ ਕੇ ਕਹੋ ਕਿ ਭਾਈ 1930 ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਤੁਸੀਂ ਸਬੂਤ ਦੇਖ ਲਓ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਉਹ ਵੀ ਦਿਖਾ ਰਹੇ ਹਾਂ, ਤੇ ਉਹ ਸਮੇਂ ਦੀਆਂ ਵੀਡੀਓ ਵੀ ਦੇਖ ਲਓ, ਸੋਸ਼ਲ ਮੀਡੀਆ ਤੇ ਆਮ ਪਈਆਂ ਨੇ। ਜਦੋਂ ਉੱਤੇ ਤੁਸੀਂ ਦੇਖੋਗੇ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਤੁਹਾਨੂੰ ਦਿਸ ਰਹੀ ਆ। ਇਹੀ ਸਾਡਾ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ। ਇਹੀ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹਨਾ ਚਾਹੀਦਾ। ਜਿਹੜਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਸੋਨੂੰ ਵੀ ਦਰਸ਼ਨ ਕਰਾਏ ਨੇ, ਇਹ ਸਾਡਾ ਖੰਡਾ। ਪਰ ਜਿਹੜਾ ਅੱਜ ਝੰਡਿਆਂ ਤੇ ਲੋਗੋ ਲਾਇਆ ਹੋਇਆ, ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ, ਬ੍ਰਿਟਿਸ਼ ਹਕੂਮਤ ਦਾ, ਇਹ ਸਾਨੂੰ ਹਟਾਉਣਾ ਚਾਹੀਦਾ ਗੁਰਦੁਆਰਿਆਂ ਚੋਂ, ਕਿ ਸਭ ਤੋਂ ਵੱਡੀ ਘੋਰ ਬੇਅਦਬੀ ਆ। ਇਹ ਬੇਅਦਬੀ ਪੰਜਾਬ ਦੇ ਨੌਜਵਾਨੋ ਤਦ ਹੀ ਰੁਕੂਗੀ ਜੇ ਤੁਸੀਂ ਰੋਕਣੀ ਚਾਹੋਗੇ। ਇਹ ਸੇਵਾ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।